ਆ ਸੂਟ ਚੈੱਕ ਕਰ ਲਓ, ਬੁਲਬੁਲ ਦੇ ਬੱਚੇ। ਬਾਜ਼ਾਰ 'ਚ ਕੋਈ 800 ਮੰਗਦਾ, ਕੋਈ ਮੰਗਦਾ 900, ਸਾਡੇ ਕੋਲ ਆ ਜਾਓ। 8-800 ਵਾਲੇ ਸੂਟ 250-250 ਚ, 250 ਰੁਪਏ ਦਾ ਸੂਟ, ਮਤਲਬ 500 ਦੇ ਦੋ, 500 ਦੇ ਦੋ। ਬੀਬੀ ਇੱਕ ਪਾ ਦੂਜਾ ਧੋ।
ਚੱਕੋ, ਕਢਾਈਆਂ ਕੱਢੀਆਂ ਹੋਈਆਂ 250-250 ਚ, ਰੰਗ ਡਿਜ਼ਾਈਨ ਕਲਰ ਜਿੰਨੇ ਮਰਜ਼ੀ ਲੈ ਜਾਓ, ਮੈਂ ਕਹਿੰਦਾ ਬਰੋਲੇ ਉਠਾ ਦਾਂਗੇ ਭਾਜੀ।
ਚੈਲੰਜ ਕਰਦੇ ਆ, ਚੈਲੰਜ ਠੋਕ ਕੇ। ਜੇ ਤੁਹਾਨੂੰ ਪੂਰੇ ਪੰਜਾਬ ਨਹੀਂ ਪੂਰੇ ਇੰਡੀਆ 'ਚ 250 ਦਾ ਸੂਟ ਦੇ ਦੇਵੇ, ਮੀਂਹ ਭਰਾਤਾ ਮੀਂਹ ਪਿਆ।
ਆਹ ਚੱਕੋ ਜੀ, ਡਰੈਸਾਂ ਆ ਗਈਆਂ ਪਾਰਟੀ ਵੇਅਰ ਬਾਜ਼ਾਰਾਂ ਦੇ 5-5 6-6 ਹਜ਼ਾਰ ਭਾ, 2850 ਰੁਪਏ ਦੀ। ਪਿਓਰ ਸ਼ਿਮਰ ਗਲਾਸ ਦਾ ਬੇਸ ਹੈ, ਦੁਪੱਟਾ ਵੀ ਸ਼ਿਮਰ ਗਲਾਸ ਦਾ, ਬਾਜ਼ਾਰ 'ਚ ਭਾਅ 1500। ਚੱਕੋ ਭਾਜੀ, 650 ਰੁਪਏ ਦਾ ਭਾਜੀ।
ਸੋ ਬਹੁਤ ਵੱਡਾ ਚੈਲੰਜ ਆ। ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ 10,000 ਰੁਪਏ ਦਾ 2 ਪੀਸ ਕੋਟ ਪੈਂਟ ਇੱਥੇ 2995 ਦੇਈ ਜਾਂਦੇ ਆ। 15,000 ਦਾ 3 ਪੀਸ ਕੋਟ ਪੈਂਟ 3760 ਦੇਈ ਜਾਂਦੇ ਆ। ਜਿਹੜੇ ਲਗਜ਼ਰੀ ਕੋਟ ਪੈਂਟ ਆ, ਇਹਨਾਂ ਦੇ ਤਾਂ ਰਿਕਾਰਡ ਤੋੜ ਦਿੱਤੇ ਆ। 6500 ਤੋਂ ਸ਼ੇਰਵਾਨੀ ਸ਼ੁਰੂ ਆ, 7-800 ਤੋਂ ਕੁੜਤਾ ਪਜਾਮਾ ਸ਼ੁਰੂ ਆ। ਮਤਲਬ ਬਹੁਤ ਵੱਡਾ ਫਾਇਦਾ ਹੋ ਰਿਹਾ।
ਇਸ ਤੋਂ ਇਲਾਵਾ
ਵੱਡੇ ਵੱਡੇ ਆਫਰ ਦੇ ਰਹੇ ਆ, ਪਾਰਕਿੰਗ ਖੁੱਲੀ ਡੁੱਲੀ ਦੇ ਰਹੇ ਆ, ਰਕਸ਼ੇ ਦੀ ਸਰਵਿਸ ਫ੍ਰੀ ਦੇ ਰਹੇ ਆ, ਤੇ ਭਾਜੀ ਹੋਰ ਕੀ ਚਾਹੀਦਾ ਏ?
ਬਾਈ ਜੀ ਕਾਲਾ ਸੂਟ ਚਾਹੀਦਾ, ਰੇਟ 1500 ਚਾਹੀਦਾ।
ਕਿ ਅਸੀਂ ਜਿਹੜੇ ਹੁਣ ਆਉਣ ਵਾਲੇ ਟਾਈਮ 'ਤੇ ਧਮਾਕੇ ਕਰਨ ਜਾ ਰਹੇ ਹਾਂ, ਉਹ ਬਾਜ਼ਾਰ ਦੇ ਵਿੱਚ ਖੁੱਲ੍ਹਾ ਚੈਲੰਜ ਹੈ, ਕਿੱਧਰੋਂ ਵੀ ਉਸ ਰੇਟਾਂ ਤੇ ਉਹ ਸੂਟ ਨਹੀਂ ਮਿਲੂਗਾ।
ਕੋਈ ਕਹਿੰਦਾ 7000 ਲਊ, ਕੋਈ ਕਹਿੰਦਾ 7500 ਲਊ, ਕੋਈ ਕਹਿੰਦਾ 8000 ਲਊ। ਫਰੰਟ ਹੈਵੀ, ਬੈਕ ਹੈਵੀ, ਸਾਡੇ ਕੋਲ ਲੈ ਜਾਓ 3500 4000 ਦਾ।
ਜੀ ਆਹ ਚੱਕੋ NRI suit ਬਾਜੂ ਪਹੁੰਚੇ ਬਣੇ ਹੋਏ, ਇਹ ਬਾਜ਼ਾਰ 'ਚ ਮੈਂ ਕਹਿੰਦਾ ਮਾਡਲਾਂ ਦੇ ਪੀਸ ਪਾਇਆ 5-5 6-6 ਹਜ਼ਾਰ ਦਾ, ਅਸੀਂ ਦੇਣਾ 3500 ਰੁਪਏ ਦਾ। ਚੈੱਕ ਕਰ ਲਓ ਰੇਟ। NRI ਭੈਣ ਭਰਾ ਆ ਜਾਣ, ਇਹੋ ਜਿਹੀਆਂ ਵੈਰਾਈਟੀਆਂ ਨਵੀਆਂ ਨਵੀਆਂ ਦੇ ਰਹੇ, ਕਿਤੋਂ ਨਹੀਂ ਮਿਲਣੀਆਂ। ਟੇਸਟ ਤੁਹਾਡੇ ਪਸੰਦ ਦਾ, ਚਾਚੀਆਂ ਤਾਈਆਂ ਭੂਆ ਮਾਮੀਆਂ ਨੂੰ ਸਾਰਿਆਂ ਨੂੰ ਲਿਆਓ, ਕਿਉਂਕਿ ਇਸ ਬਾਰੇ ਤੇ ਫੁੱਲ ਫਾਇਦੇ ਹੋਣੇ ਆ।
ਦੇਖੋ ਜੀ, ਵੈਡਿੰਗ ਲਹਿੰਗਿਆਂ ਦੇ ਉੱਤੇ ਵੱਡੀਆਂ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰ ਤੁਸੀਂ ਲੈਂਦੇ ਹੋ 15 15 20 20 ਹਜ਼ਾਰ ਦੇ ਲਹਿੰਗੇ, ਸਾਡੇ ਕੋਲ 5-5 ਹਜ਼ਾਰ ਚ ਲਹਿੰਗੇ ਮਿਲ ਜਾਣੇ ਆ। ਤੁਸੀਂ ਆਹ ਲੈਣਾ, ਇਹ ਮਿਲ ਜਾਣਾ ਤੁਹਾਨੂੰ 6500 ਰੁਪਏ ਦਾ। ਆਹ ਜਿਹੜਾ ਤੁਸੀਂ ਕਿਰਾਇਆ ਹੀ ਬਾਜ਼ਾਰ ਦੇ ਵਿੱਚ 20 20 25 25 ਹਜ਼ਾਰ ਲੈਂਦੇ ਹੋ, ਸਾਡੇ ਕੋਲ ਆ ਜਾਓ, ਸਿਰਫ 15,000 ਰੁਪਏ ਦੇ ਵਿੱਚ ਆ ਲਹਿੰਗਾ ਤੁਹਾਨੂੰ ਦੇ ਦਿਆਂਗੇ। ਆ ਉਦੋਂ ਉੱਪਰਲੀ ਰੇਂਜ ਤੁਸੀਂ ਲੈਣੀ ਆ, ਆਹ ਦੇਖੋ, ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ 50,000 40,000 ਦਾ ਲਹਿੰਗਾ ਲੈਂਦੇ ਹੋ, ਅਸੀਂ ਤੁਹਾਨੂੰ ਸਿਰਫ 20,000 ਰੁਪਏ ਦੇ ਦਿਆਂਗੇ।
ਇਦਾਂ ਦੀਆਂ ਵੈਰਾਈਟੀਆਂ ਲੈ ਕੇ ਆਏ ਆ, ਟੌਪ ਕਲਾਸ ਲੈ ਕੇ ਆਏ ਆ, ਲੱਖ ਲੱਖ ਡੇਢ ਡੇਢ ਲੱਖ ਵਾਲੇ ਲਹਿੰਗੇ ਵੀ ਆ ਗਏ, ਜਿਨ੍ਹਾਂ ਦੇ ਭਾਅ ਰਹਿਣ ਵਾਲੇ ਆ 30,000 35,000। ਤੁਸੀਂ ਰੈਂਟ ਤੇ ਵੀ ਜੇ ਲਹਿੰਗਾ ਲੈਣਾ ਤੇ ਅਸੀਂ ਚੈਨਲ ਕਹਿੰਦੇ ਸਾਡੇ ਕੋਲ ਆ ਜਾਓ, ਜਿਹੜਾ ਰੈਂਟ ਅਸੀਂ ਦੇਵਾਂਗੇ ਕਿਤੋਂ ਵੀ ਨਹੀਂ ਮਿਲਣਾ ਜੀ।
ਚਾਹੇ ਤੁਸੀਂ ਅਨਾਰਕਲੀ ਲੈਣੀ ਆ, ਚਾਹੇ ਤੁਸੀਂ ਫਰੋਕ ਸੂਟ ਲੈਣਾ, ਚਾਹੇ ਤੁਸੀਂ ਅਨਾਰਕਲੀ ਕਮ ਲਹਿੰਗਾ ਲੈਣਾ, ਇਦਾਂ ਦੇ ਆਰਟੀਕਲ ਤੁਹਾਨੂੰ ਮਿਲਣੇ ਆ। ਫਰੰਟ ਹੈਵੀ, ਬੈਕ ਹੈਵੀ, ਘੇਰੇ ਹੈਵੀ, ਸ਼ਿਮਰ ਦੇ ਵਿੱਚ ਵੀ ਦਵਾਂਗੇ। ਤੁਸੀਂ ਸੈਮੀ ਸਟਿਚ ਲੈਣੇ ਹੈਗੇ ਆ, ਪਲਾਜੋ ਸੂਟ, ਸ਼ਰਾਰੇ ਸੂਟ, ਉਹ ਵੀ ਦੇ ਦਿਆਂਗੇ। ਮਤਲਬ ਵਿਆਹਾਂ ਸ਼ਾਦੀਆਂ ਦੇ ਵਿੱਚ ਤੁਹਾਡੀ ਟੌਰ ਕਰ ਦਿਆਂਗੇ, ਯਾਦਗਾਰ ਬਣਾ ਦਿਆਂਗੇ। ਕੱਲੇ ਕੱਲੇ ਉੱਤੇ ਰੇਟ ਲਿਖ ਕੇ ਲਾਇਆ, ਇਹ ਨਹੀਂ ਵੀ ਲੁੱਟ ਕਰ ਲੈਣੀ ਆ ਜੇ ਤੁਸੀਂ ਇੱਥੇ ਆ ਗਏ। ਹਰ ਇੱਕ ਦਾ ਫਿਕਸ ਰੇਟ ਲਿਖ ਕੇ ਲਾਤਾ, ਕੁਆਲਿਟੀ ਸੁਪਰ। ਆ ਜਾਓ, ਬਹੁਤ ਸਾਰੀਆਂ ਇਦਾਂ ਦੀਆਂ ਡਰੈਸ ਲੈਣੇ ਆ, ਸ਼ਰਾਰੇ, ਗਰਾਰੇ, ਲਹਿੰਗੇ। ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਨਹੀਂ ਦਿਖਾਇਆ ਜਾ ਸਕਦਾ, ਤੁਹਾਨੂੰ ਅਸੀਂ ਸੈਂਪਲ ਦਿਖਾਤੇ ਆ, ਆਫਰਾਂ ਚਾਲੂ ਕਰਤੀਆਂ। ਦਿਖਾ ਦਿਓ।
ਦੇਖੋ ਜੀ, ਰੈਡੀਮੇਡ ਦੇ ਵਿੱਚ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਸਾਰਾ ਹੈਗਾ। ਇਸ ਵਕਤ ਟਾਈਮ ਰਾਤ ਦੇ 10 ਵੱਜ ਚੁੱਕੇ ਆ ਜੀ। ਸ਼ਾਮ ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੁੱਲ ਰਸ਼ ਹੁੰਦਾ। ਸਾਡਾ ਟਾਈਮ ਹੈ ਜੀ 10 ਵਜੇ ਤੋਂ ਲੈ ਕੇ 7 ਵਜੇ ਤੱਕ। 10 ਵਜੇ ਤੋਂ ਲੈ ਕੇ 7 ਵਜੇ ਤੱਕ ਆ ਜਾਓ, ਬਹੁਤ ਵੱਡੀਆਂ ਆਫਰਾਂ। Baghapurana ਮੋਗਾ ਰੋਡ ਤੇ ਤੁਸੀਂ ਵੈਸਟਰਨ ਡਰੈਸਾਂ ਲੈਣੀਆਂ, ਤੁਸੀਂ ਲਹਿੰਗੇ, ਸ਼ਰਾਰੇ, ਗਰਾਰੇ ਲੈਣੇ ਆ ਤੇ ਸਾਡੇ ਕੋਲ ਟੌਪ ਕਲਾਸ ਦੀ ਵੈਰਾਈਟੀ ਆ।
ਸਲੋ ਜੀ, ਪੰਜਾਬ, ਹਰਿਆਣਾ, ਰਾਜਸਥਾਨ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ, ਬਾਘੇਪੁਰਾਣੇ Matu Shree dastar ਅੰਕਲ ਓਮ ਦਾ ਖੁੱਲ ਚੁੱਕਾ ਬਹੁਤ ਵੱਡਾ ਲਗਜ਼ਰੀ ਪਲਾਜ਼ਾ, ਜਿੱਥੇ ਤੁਹਾਨੂੰ ਪੂਰੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਸਸਤੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਮਿਲਣੇ ਆ। ਪਰ ਵੈਡਿੰਗ ਦੇ ਵਿੱਚ ਵੀ ਬਹੁਤ ਵੱਡੇ ਫਾਇਦੇ ਤੁਹਾਡੇ ਇੱਥੇ ਹੋਣ ਜਾ ਰਹੇ ਆ।
ਅਸੀਂ ਨਵਾਂ ਪਲਾਜ਼ਾ ਬਣਾਇਆ, ਉਹਦੀ ਖੁਸ਼ੀ ਦੇ ਵਿੱਚ ਅਸੀਂ ਲੋਹੜੀ ਬੰਪਰ ਕੱਢ ਰਹੇ ਹਾਂ। ਪਹਿਲਾ ਇਨਾਮ ਆ ਸਕੂਟੀ ਹੈ, ਦੂਜਾ ਇਨਾਮ ਹੈ ਇਲੈਕਟ੍ਰਿਕ ਸਕੂਟੀ ਹੈ, ਤੀਜਾ ਇਨਾਮ ਤੁਸੀਂ ਦੇਖ ਰਹੇ ਹੋ LED ਹੈ, ਚੌਥਾ ਇਨਾਮ ਆ ਵਾਸ਼ਿੰਗ ਮਸ਼ੀਨ ਹੈ, ਪੰਜਵਾਂ ਇਨਾਮ ਮਾਈਕ੍ਰੋਵੇਵ ਓਵਨ ਹੈ, ਫਿਰ ਜੂਸਰ ਹੈ, ਫਿਰ ਆ ਇੰਡਕਸ਼ਨ ਹੈ।
ਵਾਸ਼ਿੰਗ ਮਸ਼ੀਨ।
ਉਸ ਤੋਂ ਇਲਾਵਾ ਕੋਈ ਵੀ ਕੂਪਨ ਸਾਡਾ ਖਾਲੀ ਨਹੀਂ ਜਾਊਗਾ, ਸਾਰੇ ਕੂਪਨਾਂ ਤੇ ਤੁਹਾਨੂੰ ਕੋਈ ਨਾ ਕੋਈ ਪ੍ਰਾਈਜ਼ ਜ਼ਰੂਰ ਮਿਲੂਗਾ। ਸਾਰੇ ਇਨਾਮ ਅਸੀਂ ਲਾਈਵ ਇੱਥੇ ਡਰਾ ਕੱਢਿਆ ਜਾਊਗਾ। ਉਸ ਤੋਂ ਇਲਾਵਾ ਅਸੀਂ ਤੱਗੜ ਸਾਹਿਬ ਨੂੰ ਵੀ ਇਨਵੀਟੇਸ਼ਨ ਦਿੰਦੇ ਹਾਂ ਵੀ ਇਹ ਜੋ ਵੀ ਇੱਥੇ ਆਪਣਾ ਪ੍ਰੋਗਰਾਮ ਹੋਊਗਾ, ਇਹ ਅਸੀਂ ਉਹਨੂੰ ਲਾਈਵ ਟੈਲੀਕਾਸਟ ਕਰਾਂਗੇ।
ਸੋ ਅੰਕਲ ਓਮ ਦਾ ਪੇਜ ਇੰਸਟਾਗ੍ਰਾਮ ਤੇ ਹੁਣੇ ਚੱਲ ਜਾਓ, ਉਹਨੂੰ ਫੋਲੋ ਕਰ ਲਓ। ਤੁਸੀਂ ਫੋਲੋ ਕਰਕੇ ਉਹਦਾ ਸਕਰੀਨਸ਼ਾਟ ਲਿਆ ਕੇ ਇਹਨਾਂ ਨੂੰ ਦਿਖਾ ਦਿਓ, ਫਿਰ ਇੱਥੋਂ ਸ਼ਾਪਿੰਗ ਕਰੋ। ਕੂਪਨ ਤੁਹਾਨੂੰ ਦੇ ਦੇਣੇ ਆ। ਇਹ ਕੂਪਨ ਤੁਹਾਨੂੰ ਅਸੀਂ ਲਾਈਵ ਕੱਢਾਂਗੇ ਇੱਥੇ। ਇਦਾਂ ਨਹੀਂ ਹੋਣੀ ਬਾਕੀ ਦੁਕਾਨਦਾਰਾਂ ਵਾਂਗੂ ਦਵਾਂਗੇ ਦਵਾਂਗੇ ਕੱਢਾਂਗੇ, ਫਿਰ ਕੋਈ ਨਹੀਂ ਦਿੰਦਾ, ਸਾਰੇ ਭੱਜ ਭੁੱਜ ਜਾਂਦੇ ਆ। ਗਰੰਟੀ ਲੈਂਦੇ ਆ ਅਸੀਂ ਅੰਕਲ ਓਮ Matu Shree dastar Saanjh Tv ਵੱਲੋਂ ਵੀ ਜੋ ਗੱਲ ਇਹਨਾਂ ਨੇ ਪਹਿਲਾਂ ਵੀ ਕਹੀ ਸੀ, ਜੇ ਜੋ ਵੀ ਵਾਅਦਾ ਕੀਤਾ ਲੋਕਾਂ ਨਾਲ ਪੂਰਾ ਕੀਤਾ, ਹੁਣ ਵੀ ਕਰਾਂਗੇ। ਸੂਟ ਤਾਂ 250-300 ਤੋਂ ਸ਼ੁਰੂ ਹੋ ਜਾਂਦਾ, ਭਾਵੇਂ ਤੁਸੀਂ 500, 1000, 10,000, 5, 25,000 ਜਿੰਨਾ ਮਰਜ਼ੀ ਲੈ ਲਓ, ਸਾਰੀ ਵੈਰਾਈਟੀ ਇੱਥੋਂ ਤੁਹਾਨੂੰ ਮਿਲ ਜਾਣੀ ਆ।